ਜਦੋਂ ਇਹਨੂੰ ਬੇਦਖਲ ਕੀਤਾ, ਤੁਹਾਡਾ ਵਾਰਤਾਲਾਪ ਕਦੀ ਨਹੀਂ ਹੋਇਆ ਉਹਦੇ ਨਾਲ?
ਨਾ ਜੀ, ਮੇਰੇ ਨਾਲ ਕੋਈ ਨਹੀਂ ਹੋਇਆ।
ਤੇ ਤੁਸੀਂ ਇਹਨੂੰ ਕਦੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੁੱਤਰਾ ਇਹ ਕਿਹੜੇ ਰਾਹ 'ਚ ਪੈ ਗਿਆ ਤੂੰ?
ਇਸੇ ਕਰਕੇ ਸਮਝਾਉਣ ਕਰਕੇ ਤੇ ਬੇਦਖਲ ਕੀਤਾ ਸੀ ਇਹਨੂੰ।
ਜਦੋਂ ਬੱਚਾ ਛੋਟਾ ਹੁੰਦਾ ਉਦੋਂ ਬੜੀਆਂ ਆਸਾਂ ਹੁੰਦੀਆਂ, ਵੱਡਾ ਹੋਊਗਾ ਸਾਡੇ ਹਾਂ ਬਿਲਕੁਲ।
ਸਾਡਾ ਸੁੱਖ, ਸਾਨੂੰ ਸੁੱਖ ਮਿਲੂਗਾ। ਬੱਚੇ ਜ਼ਮੀਨ ਜਗ੍ਹਾ ਦੇ ਲਈ ਸੁੱਖ ਵਾਸਤੇ ਸੁੱਖ ਦਿੰਦੇ ਉਲਟੇ।
ਹਾਂ, ਗੱਲ ਕਰੀਏ ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਬਿਲਕੁਲ ਹਾਲਾਤ ਮਾੜੇ ਸਾਡੇ, ਜਾ ਕੇ ਉੱਥੇ ਦੇਖੋ, ਘਰੇ ਮੌਕਾ ਦੇਖ ਲਓ।
ਜਿਵੇਂ ਤੇ ਇਹ ਵਿਆਹ ਨੂੰ ਕਿੰਨੀ ਦੇਰ ਹੋ ਗਈ ਜੀ ਇਹਦੇ ਨੂੰ?
ਇਹਦਾ 8 ਸਾਲ ਦੀ 10 ਸਾਲ ਦੀ ਲੜਕੀ ਹੈ ਜੀ।
ਅੱਛਾ।
ਤੇ 8 ਸਾਲ ਦਾ ਲੜਕਾ ਇਹਦਾ ਜੀ।
ਤੇ ਇਹਦੀ ਉਮਰ ਕਿੰਨੀ ਹੈ ਜੀ ਗੱਲ ਕਰੀਏ ਤਾਂ?
40 ਸਾਲ ਦੀ।
40 ਸਾਲ ਦੀ।
ਹਾਂਜੀ।
ਸੁਖਦੇਵ ਸਿੰਘ ਵਿੱਕੀ ਜੀ ਦਾ ਬੀਤੇ ਦਿਨੀ ਜਿਹੜਾ encounter ਹੈ Punjab police ਦੇ ਵੱਲੋਂ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ ਲਗਾਤਾਰ ਇਹ 8 ਦਸੰਬਰ ਤੋਂ ਬਾਅਦ ਵਾਰਦਾਤਾਂ ਤੋਂ ਵਾਰਦਾਤਾਂ ਕਰ ਰਿਹਾ ਸੀ। ਇਹ ਲੁੱਟ ਦੀਆਂ ਵਾਰਦਾਤਾਂ ਨੂੰ ਜਿਹੜਾ ਇਲਜ਼ਾਮ ਦੇ ਰਹੇ ਸੀ, ਉਹਦੇ ਪਿਤਾ ਨਾਲ ਨੇ। ਇਹ ਸਰ ਤੁਸੀਂ ਕੀ ਕਹਿ ਰਹੇ ਸੀ ਕਿ ਕਿਹੜੀ ਨੌਕਰੀ ਤੁਸੀਂ ਪਹਿਲਾਂ ਕਰਦੇ ਸੀ?
ਮੈਂ ਕੁਛ ਨਹੀਂ ਕਰਦਾ, ਮੈਂ ਦਿਹਾੜੀ ਕਰਦਾ ਹੁਣ।
ਸਰ ਤੁਸੀਂ Punjab police ਦਾ ਕਹਿ ਰਹੇ, ਜ਼ਿਕਰ ਕਰ ਰਹੇ ਸੀ।
ਮੈਂ ਪਹਿਲਾਂ ਕਰਦਾ ਸੀ, ਜਦੋਂ ਕਰਦਾ ਸੀ, ਹੁਣ ਤਾਂ ਮੈਂ ਦਿਹਾੜੀ ਕਰਦਾ ਭਰਾਵਾ।
ਨਹੀਂ, ਤੁਸੀਂ Punjab police ਤੋਂ ਰਿਟਾਇਰ ਹੋ?
ਮੈਂ ਰਿਟਾਇਰ ਨਹੀਂ ਵੀਰੇ, ਮੈਂ ਭਗੌੜਾ ਛੱਡਤੀ ਸੀ।
ਅੱਛਾ ਜੀ।
ਤਨਖਾਹਾਂ ਥੋੜ੍ਹੀਆਂ ਸੀ, 930 ਤੇ ਭਰਤੀ ਹੋਈ, ਐਸਪੀਓ ਸੀ ਮੈਂ।
ਅੱਛਾ।
ਅਸੀਂ ਛੱਡ ਦਿੱਤਾ ਸੀ ਜਗਾੜ।
ਤੇ ਤੁਸੀਂ ਐਜ਼ ਕਿਹੜੀ ਪੋਸਟ ਤੇ ਸੀਗੇ?
ਇੱਕ ਹੁੰਦੀ PHG, ਇੱਕ ਹੁੰਦੀ ਐਸਪੀਓ।
ਹਾਂ ਹਾਂ।
ਅਸੀਂ ਐਸਪੀਓ ਸੀ।
ਤੇ ਇਹ ਜਦੋਂ ਇਹਨੂੰ ਬੇਦਖਲ ਕੀਤਾ, ਤੁਹਾਡਾ ਵਾਰਤਾਲਾਪ ਕਦੀ ਨਹੀਂ ਹੋਇਆ ਉਹਦੇ ਨਾਲ?
ਨਾ ਜੀ, ਮੇਰੇ ਨਾਲ ਕੋਈ ਨਹੀਂ ਹੋਇਆ।
ਤੇ ਤੁਸੀਂ ਇਹਨੂੰ ਕਦੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੁੱਤਰਾ ਇਹ ਕਿਹੜੇ ਰਾਹ 'ਚ ਪੈ ਗਿਆ ਤੂੰ?
ਇਸੇ ਕਰਕੇ ਸਮਝਾਉਣ ਕਰਕੇ ਤੇ ਬੇਦਖਲ ਕੀਤਾ ਸੀ ਇਹਨੂੰ ਵੀ ਨਹੀਂ ਸਮਝਦਾ, ਸਾਡੀ ਸੁਣਦਾ ਨਹੀਂ ਸੀ ਜਦੋਂ।
ਹਾਂ। ਤੇ ਆਪਾਂ ਗੱਲ ਕਰੀਏ ਤੇ ਜਦੋਂ ਬੱਚਾ ਛੋਟਾ ਹੁੰਦਾ ਉਦੋਂ ਬੜੀਆਂ ਆਸਾਂ ਹੁੰਦੀਆਂ, ਵੱਡਾ ਹੋਊਗਾ ਸਾਡੇ ਹਾਂ ਬਿਲਕੁਲ।
ਸਾਡਾ ਸੁੱਖ, ਸਾਨੂੰ ਸੁੱਖ ਮਿਲੂਗਾ। ਬੱਚੇ ਜ਼ਮੀਨ ਜਗ੍ਹਾ ਦੇ ਲਈ ਸੁੱਖ ਵਾਸਤੇ ਤੇ ਦੁੱਖ ਦਿੰਦੇ ਉਲਟੇ।
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਗੱਲ ਹੈ, ਪਿਤਾ ਬੜੇ ਭਾਵੁਕ ਨੇ। ਗੱਲ ਕਰੀਏ ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਬਿਲਕੁਲ ਹਾਲਾਤ ਮਾੜੇ ਸਾਡੇ, ਜਾ ਕੇ ਉੱਥੇ ਦੇਖੋ, ਘਰੇ ਮੌਕਾ ਦੇਖ ਲਓ।
ਜਿਵੇਂ ਤੁਸੀਂ ਕਹਿ ਰਹੇ ਹੋ ਦਿਹਾੜੀ ਕਰਦੇ ਹੋ, ਤੇ ਇਹ ਪਹਿਲਾਂ ਕੋਈ ਕੰਮ ਕਰਦਾ ਹੁੰਦਾ ਸੀਗਾ ਇਹ?
ਇਹ ਗੱਡੀ ਚਲਾਉਂਦਾ ਸੀ ਜੀ।
ਅੱਛਾ, ਡਰਾਈਵਰੀ ਕਰਦਾ ਸੀ।
ਹਾਂਜੀ।
ਓਕੇ। ਤੇ ਇਹ ਬੇਦਖਲ ਤੁਸੀਂ ਕਿੰਨੇ 7-8 ਸਾਲਾਂ ਤੋਂ ਕੀਤਾ ਸੀ?
ਇਹ 10-12 ਸਾਲ ਹੋ ਗਏ ਜੀ।
ਨਹੀਂ, ਇਹਦਾ ਵਿਆਹ ਹੋਇਆ ਸੀ?
ਕੋਰਟ ਮੈਰਿਜ ਹੋਈ ਹੈ ਜੀ ਇਹਦੀ, ਮੇਰੇ ਵਿਆਹ ਪੂਰੀ।
ਅੱਛਾ ਜੀ। ਤੇ ਇਹ ਵਿਆਹ ਨੂੰ ਕਿੰਨੀ ਦੇਰ ਹੋ ਗਈ ਜੀ ਇਹਦੇ ਨੂੰ?
ਇਹਦਾ 8 ਸਾਲ ਦੀ 10 ਸਾਲ ਦੀ ਲੜਕੀ ਹੈ ਜੀ।
ਅੱਛਾ।
ਤੇ 8 ਸਾਲ ਦਾ ਲੜਕਾ ਇਹਦਾ ਜੀ।
ਤੇ ਇਹਦੀ ਉਮਰ ਕਿੰਨੀ ਹੈ ਜੀ ਗੱਲ ਕਰੀਏ ਤਾਂ?
40 ਸਾਲ ਦੀ ਜੀ।
40 ਸਾਲ ਦੀ।
ਹਾਂਜੀ।
ਤੇ ਇਹ ਹੁਣ ਜਿਹੜਾ ਕੱਲ encounter Punjab police ਵੱਲੋਂ ਕੀਤਾ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਸਹੀ ਕੀਤਾ ਹੈ?
ਸਾਨੂੰ ਨਹੀਂ ਜੀ ਪਤਾ, ਸਾਨੂੰ ਤਾਂ ਉੜਦੀ ਉੜਦੀ ਖਬਰ ਦੱਸੀ ਵੀ ਫਲਾਨੀ ਜਗ੍ਹਾ ਦਾ ਮਾਸੂ ਦੇ ਟੀਵੀ ਤੇ ਖਬਰਾਂ ਚੱਲਦੀਆਂ ਸੀ, ਉਹ ਤੋਂ ਸਾਨੂੰ ਪਤਾ ਲੱਗਿਆ।
ਅੱਛਾ।
ਸਾਨੂੰ ਅਸੀਂ ਕੋਈ ਮੌਕਾ ਨਹੀਂ ਦੇਖਿਆ ਵੀ ਕੀਤਾ ਕੀਤਾ ਕਿਵੇਂ ਕੀਤਾ ਕਿਵੇਂ ਨਹੀਂ ਹੋਇਆ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਤੇ ਗੱਲ ਕਰੀਏ Punjab police ਇਹ ਵੀ ਕਹਿ ਰਿਹਾ ਕਿ ਕਹਿਣਾ ਕਿ ਆਏ ਦਿਨ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ, ਗੱਲ ਸਹੀ ਹੈ?
ਮੈਂ ਜਦੋਂ ਦੇਖਿਆ ਨਹੀਂ, ਮੈਂ ਕਿਵੇਂ ਕਹਿਦਾ ਜਨਾਬ, ਜਦੋਂ ਮੈਂ ਦੇਖਿਆ ਨਹੀਂ।
ਹੂੰ। ਤੁਹਾਡਾ ਨਾਂ ਕੀ ਪੂਰਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਤੇ ਬੇਦਖਲ ਕੀਤਾ, ਤੇ ਬੇਦਖਲ ਦਾ ਕਾਰਨ ਕੀ ਗਿਆ? 8 ਸਾਲ ਪਹਿਲਾਂ ਜਦੋਂ ਬੇਦਖਲ ਕੀਤਾ
ਆਹੀ ਲੜਾਈ ਝਗੜੇ ਮੁੰਡਿਆਂ ਨਾਲ ਕਰਦਾ ਸੀ।
ਤੇ ਅੱਛਾ, ਅਕਸਰ ਲੜਾਈ ਝਗੜੇ ਕਰਦਾ ਰਹਿੰਦਾ ਸੀ।
ਹਾਂਜੀ।
ਤੇ ਇਹ ਸੁਖਦੇਵ ਸਿੰਘ ਵਿੱਕੀ ਦੇ ਪਿਤਾ ਜਿਹਦਾ ਬੀਤੀ ਰਾਤ ਹੈ Punjab police ਵੱਲੋਂ ਜਿਹੜਾ encounter ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ 20 ਦੇ ਕਰੀਬ ਜਿਹੜੇ ਰਾਉਂਡ ਫਾਇਰ ਮੌਕੇ ਤੇ ਹੁੰਦੇ ਨੇ, ਭਾਵੇਂ ਗੱਲ ਕਰ ਲਈਏ ਮਨੀ ਐਕਸਚੇਂਜ ਦੀ, ਭਾਵੇਂ ਮੈਡੀਕਲ ਲੁੱਟ ਦੀ ਗੱਲ ਕਰ ਲਈਏ, ਭਾਵੇਂ ਠੇਕੇ ਲੁੱਟ ਦੀ ਗੱਲ ਕਰ ਲਈਏ, ਲਗਾਤਾਰ 8 ਦਸੰਬਰ ਤੋਂ ਬਾਅਦ ਹੈ ਜਿਹੜਾ ਇੱਕ ਤੋਂ ਇੱਕ ਵਾਰਦਾਤਾਂ ਨੂੰ ਜਿਹੜਾ ਅੰਜਾਮ ਦੇ ਰਿਹਾ ਸੀ। ਦਰਜਨਾਂ ਦੇ ਹਿਸਾਬ ਨਾਲ ਇਹਦੇ ਉੱਤੇ ਜਿਹੜੇ ਆ ਮੁਕੱਦਮੇ ਦਰਜ ਨੇ। ਅਤੇ ਜਿਹੜੇ ਚਾਰ ਸਾਥੀ ਨੇ, ਚਾਰ ਜਣਿਆਂ ਦੇ ਜਿਹੜਾ ਗਰੋਹ ਸੀਗਾ, ਤਿੰਨ ਬੰਦੇ ਨੇ ਜਿਹੜੇ Punjab police ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਦੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਭਾਲ ਹੈ ਉਹ ਚਲਦੀ ਪਈ ਸੀ। ਜਦੋਂ Punjab police ਨੂੰ ਪਤਾ ਲੱਗਦਾ ਕਿ ਇਹ ਕੁਹਾੜਾ ਮਾਛੀਵਾੜਾ ਰੋਡ ਦੇ ਉੱਤੇ ਹੈਗਾ, ਜਦੋਂ Punjab police ਲਾਗਲੇ ਪਿੰਡਾਂ ਦੇ ਵਿੱਚ ਵੀ ਜਿਹੜਾ ਗਸ਼ਤ ਕਰਦੀ ਹੈ ਤੇ ਉੱਥੇ ਟੀਮਾਂ ਤੈਨਾਤ ਕਰ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ, ਜਦੋਂ Punjab police ਵੱਲੋਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਜਵਾਬ ਦੇ ਵਿੱਚ ਜਿਹੜਾ ਫਾਇਰਿੰਗ ਕਰ ਦਿੰਦਾ ਹੈ ਤੇ ਕ੍ਰੋਸ ਫਾਇਰਿੰਗ ਹੁੰਦੀ ਹੈ। 20 ਦੇ ਕਰੀਬ ਜਿਹੜੇ ਹੈ ਉਹ ਰਾਉਂਡ ਫਾਇਰ ਹੁੰਦੇ ਹੈ। ਦੱਸਿਆ ਜਾ ਰਿਹਾ ਕਿ 6 ਇਹਦੇ ਗੋਲੀਆਂ ਵੀ ਲੱਗੀਆਂ ਤੇ Punjab police ਦੇ ਵੱਲੋਂ ਜਿਹੜੇ ਇਹਦੇ ਤਿੰਨ ਸਾਥੀ ਸੀ ਉਹ ਪਹਿਲੇ ਹੀ ਗ੍ਰਿਫਤਾਰ ਹੈ ਕਰ ਲਏ ਗਏ ਨੇ। Punjab police ਦੇ ਵੱਲੋਂ ਜਿਹੜੀ ਸਿੱਧੇ ਤੌਰ ਤੇ ਚੇਤਾਵਨੀ ਹੈ, ਅਗਰ ਕੋਈ ਲੁਧਿਆਣਾ ਦੇ ਵਿੱਚ ਕ੍ਰਾਈਮ ਕਰਦਾ ਹੈ ਜਾਂ ਕੋਈ ਸੰਗੀਨ ਅਪਰਾਧ ਕਰਦਾ, ਉਹ ਬਖਸ਼ਿਆ ਨਹੀਂ ਜਾਵੇਗਾ। ਮੈਂ ਰਾਹੁਲ ਅਰੋੜਾ, PTC news, Ludhiana.